ਮਿੱਤਰੋ, ਐਨੀ ਇਮਾਨਦਾਰ ਸਰਕਾਰ ਤਾਂ ਮੈਂ ਪਹਿਲੀ ਵਾਰੀ ਦੇਖੀ ਹੈ ਜਿਹੜੀ ਮਿੰਟੋ ਮਿੰਟੀ ਕੰਮ ਕਰ ਰਹੀ ਯਾਰ, ਕਿਤੇ ਵੀ ਅੱਗ ਲੱਗਣ ਨਹੀਂ ਦਿੰਦੀ। ਕਿਸਾਨਾਂ ਦੇ ਉੱਪਰ ਪੂਰਨ ਤੌਰ ਤੇ ਸ਼ਿਕੰਜਾ ਕੱਸਿਆ ਹੋਇਆ। ਮੈਂ ਸਲਾਮ ਕਰਦਾ ਆਪਣੇ ਸੀ ਐਮ ਸਾਹਿਬ ਨੂੰ ਵੀ ਐਂ ਹੀ ਖਿੱਚੀ ਰੱਖੋ ਕੰਮ, ਕਿਸਾਨਾਂ ਨੂੰ ਅੱਗ ਨਹੀਂ ਲਾਉਣ ਦੇਣੀ। ਜੇ ਕਿਤੇ ਚਾਹ ਵੀ ਬਣਾ ਲੈਣ ਨਾ, ਤੇ ਤੁਸੀਂ ਉਸ ਦਾ ਖੇਤ ਰੈੱਡ ਲਾਈਨ 'ਚ ਪਾ ਦੇਣਾ, ਜਿਵੇਂ ਕਿ ਤੁਸੀਂ ਹਰਿਆਣੇ 'ਚ ਕੀਤਾ। ਮੈਂ ਕਹਿੰਦਾ ਕਮਾਲ ਹੀ ਕਰਤੀ। ਹਜੇ ਪੰਜਾਬ ਦੇ ਕਿਸਾਨਾਂ ਨੇ ਅੱਗ ਲਾਈ ਨਹੀਂ ਤੇ ਚੇਤਾਵਨੀਆਂ ਆ ਵੀ ਗਈਆਂ, ਸੈਟਲਾਈਟ ਉਹਨਾਂ ਦੇ ਚੱਲ ਵੀ ਪਏ ਨੇ। ਕਮਾਲ ਦੀ ਗੱਲ ਆ ਯਾਰ, ਇਹਨਾਂ ਦਿਨਾਂ 'ਚ ਸਰਕਾਰ ਜਿਹੜੀ ਕਿ ਇਮਾਨਦਾਰ ਹੋ ਜਾਂਦੀ ਹੈ, ਪਿੱਛੋਂ ਕਾਹਤੋਂ ਬੇਈਮਾਨ ਹੋ ਜਾਂਦੀ? ਜਦੋਂ ਹੜ੍ਹ ਆਏ ਸੀ ਉਦੋਂ ਇਹਨਾਂ ਦੇ ਸੈਟਲਾਈਟ ਕਿੱਥੇ ਸੀ ਯਾਰ? ਉਦੋਂ ਇਹਨਾਂ ਦੀ ਇਮਾਨਦਾਰੀ ਕਿੱਥੇ ਸੀਗੀ? ਹੁਣ ਤਾਂ ਯਾਰ ਇਹ ਖੰਘਣ ਹੀ ਨਹੀਂ ਦਿੰਦੇ ਯਾਰ, ਦੱਸ ਕਮਾਲ ਹੋ ਗਈ ਆ। ਅੱਗ ਨਹੀਂ ਲਾਣੀ, ਅੱਗ ਨਹੀਂ ਲਾਣੀ, ਜਿਹੜਾ ਕਿਹੜਾ ਆਣ ਕੇ ਉੱਤੇ ਚੜ੍ਹ ਜਾਂਦਾ ਹੈ। ਜੇ ਅੱਗ ਲਾਉਂਦੇ ਪੁਲਿਸ ਵਾਲੇ ਵੀ ਆਣ ਕੇ ਬੁਝਾਉਣ ਲੱਗ ਜਾਂਦੇ ਆ, ਹੈਂ, ਬਹਾਦਰੀ ਵਿਖਾਉਂਦੇ ਆਣ ਕੇ ਵੀ ਅਸੀਂ ਤਾਂ ਬਈ ਬੁਝਾਵਾਂਗੇ, ਅਸੀਂ ਤਾਂ ਨਹੀਂ ਅੱਗ ਲਾਉਣ ਦੇਣੀ, ਅਸੀਂ ਤਾਂ ਵਾਤਾਵਰਨ ਬਚਾਉਣਾ। ਤੇ ਯਾਰ ਦੇਸ਼ ਬਚਾਉਣ ਦਾ ਜ਼ਿੰਮੇਵਾਰੀ ਵੀ ਤੁਹਾਨੂੰ ਦਿੱਤੀ ਸੀ ਅਸੀਂ, ਆਹ ਪੰਜਾਬ ਬਚਾਉਣ ਦੀ ਵੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਅਸੀਂ, ਉਹ ਵੀ ਬਚਾ ਲਓ। ਵਾਤਾਵਰਨ ਤਾਂ ਬਾਅਦ 'ਚ ਬਾਜੂ, ਪਹਿਲਾਂ ਪੰਜਾਬ ਨੂੰ ਬਚਾ ਲਓ, ਦੇਸ਼ ਨੂੰ ਬਚਾ ਲਓ, ਹੈਂ।